ਚੌਦਾਂ ਨਵੰਬਰ ਦਿਨ ਹੈਗਾ ਜੀ ਅੱਜ ਸ਼ੁੱਕਰਵਾਰ ਤੇ ਸਾਲ ਦੋ ਹਜ਼ਾਰ ਪੱਚੀ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਬਈ ਆਪਾਂ ਰਾਤ ਕੋਝੀਕੋਡ ਸ਼ਹਿਰ ਤੋਂ ਸੱਤ ਤੋਂ ਅੱਠ ਕਿਲੋਮੀਟਰ ਆਪਾਂ ਅੱਗੇ ਆ ਕੇ ਰੁਕੇ ਸੀਗੇ। ਤੇ ਸਵੇਰੇ ਭਾਈ ਉਹਨਾਂ ਨੇ ਉਠਾਤਾ ਸੀ, ਕਹਿੰਦੇ ਭਾਈ ਅਸੀਂ ਜੇਸੀਬੀ ਲਾਉਣੀ ਹੈ ਇੱਥੇ ਤੇ ਟੈਂਟ ਟੁੰਟ ਤੁਸੀਂ ਕਹਿੰਦਾ ਇਕੱਠਾ ਕਰ ਲਓ ਆਪਦਾ। ਤੇ ਟਾਈਮ ਨਾਲ ਹੀ ਭਾਈ ਉਧਰੋਂ ਆਪਾਂ ਨਿਕਲ ਆਏ ਸੀਗੇ ਤੇ ਰਾਹ 'ਚ ਆਉਂਦੇ ਆ ਭਾਈ ਸੰਦੀਪ ਦਾ ਸਾਈਕਲ ਪੈਂਚਰ ਹੋ ਗਿਆ ਤੇ ਰਾਹ ਦੇ ਵਿੱਚ ਹੀ ਖੜਾ ਹਜੇ ਉਹ। ਤੇ ਆਪਣੇ ਕੋਲੇ ਪਹਿਲਾਂ ਇੱਕ ਟਿਊਬ ਸੀਗੀ ਜੀ, ਉਹ ਟਿਊਬ ਵੀ ਪੈਂਚਰ ਸੀਗੀ, ਮੇਰੇ ਵਾਲੀ ਸੀਗੀ ਜਿਹੜੀ। ਤੇ ਦੁਕਾਨ ਤੇ ਆਈ ਸੀ ਭਾਈ ਇਧਰਲੇ ਪਾਸੇ, ਕਹਿੰਦਾ ਕੱਲੀ ਹਵਾ ਭਰ ਲਓ, ਆਪਣੇ ਕੋਲੇ ਕਹਿੰਦਾ ਪੈਂਚਰ ਪੁੰਚਰ ਹੈ ਨਹੀਂ ਗੇ, ਕਹਿੰਦਾ ਆ ਪਿੱਛੇ ਦੁਕਾਨ ਹੈਗੀ ਆ। ਤੇ ਹਵਾ ਭਰ ਕੇ ਭਾਈ ਆਪਾਂ ਪੈਂਚਰ ਪੁੰਚਰ ਦਾ ਭਾਲ ਲਿਆ ਤੇ ਹੁਣ ਪੈਂਚਰ ਲਾਈ ਜਾਂਦਾ ਜੀ। ਖੌਰੇ ਕੀ ਪਤਾ ਕੰਮ ਕਰ ਜੇ ਆਪਣਾ ਪੈਂਚਰ, ਪਹਿਲੀ ਵਾਰੀ ਪੈਂਚਰ ਲਾਇਆ ਮੈਂ ਜ਼ਿੰਦਗੀ 'ਚ। ਚੱਕੋ ਜੀ। ਕੋਝੀਕੋਡੀ ਸ਼ਹਿਰ ਦੇ ਵਿੱਚ ਰੁਕੇ ਸੀਗੇ ਤੇ ਉਹਦੀਆਂ ਗੱਲਾਂ ਬਾਤਾਂ ਕੁਝ ਇਹੋ ਜਿਹੀਆਂ ਨੇ ਜਿਹੜੀਆਂ ਆਪਾਂ ਚੱਲਦੇ ਹੋਏ ਸਾਂਝੀਆਂ ਕਰਾਂਗੇ। ਤੇ ਹੁਣ ਆਪਾਂ ਪੈਂਚਰ ਲਾ ਲਈਏ ਜੀ ਪਹਿਲਾਂ। ਸੰਦੀਪ ਰੋਡ ਦੇ ਉੱਪਰ ਹੀ ਖੜਾ ਹੋਇਆਗਾ ਤੇ ਅਜੇ ਪੰਪ ਦਾ ਵੀ ਆਪਾਂ ਹੀਲਾ ਕਰਨਾ, ਪੰਪ ਵੀ ਨਾਲ ਲੈ ਕੇ ਜਾਣਾ ਪਊ ਆਪਾਂ ਨੂੰ। ਤੇ ਪੈਂਚਰ ਲਾ ਲਿਆ ਹੁਣ ਕਿ ਜਹਾਂ ਜਾ ਕੇ ਜਦੋਂ ਟੂਬ ਬਦਲਾਂਗੇ ਫਿਰ ਹਵਾ ਤਾਂ ਭਰਨੀ ਪੈਣੀ ਆ। ਇਹ ਬਾਈ ਰੋਂਗ ਸਾਈਡ ਲਈ ਆਉਣੇ ਆ ਸਾਈਕਲ ਆਪਾਂ। ਤੇ ਰੋਡ ਵੀ ਇਹ ਵਾਹਵਾ ਹੀ ਚੱਲਦਾ ਕਿਉਂਕਿ ਹਾਈਵੇ ਰੋਡ ਆ ਸਿੱਧਾ ਇਹ। ਤੇ ਸਾਈਡ ਸਾਈਡ ਤੇ ਕਰਕੇ ਬਾਈ ਲੈ ਆਏ ਆ ਸਾਈਕਲ। ਤੇ ਇੱਧਰਲੇ ਪਾਸੇ ਉਹ ਬੈਠਾ ਆਪਣਾ ਕੋਚ ਸਾਹਿਬ, ਤੇ ਲਾਉਣੇ ਆ ਜਾ ਕੇ ਪੈਂਚਰ ਜੀ। ਖੋਲੀ ਬੈਠਾ ਪਹਿਲਾਂ ਹੀ।
ਮਾਮੇ ਵੀ ਨਵਾਂ ਲੈ ਕੇ ਆਇਆ।
ਆ ਲੱਗ ਗਿਆ ਭਾਈ ਇੱਧਰ ਪੈਂਚਰ ਤੇ ਚੱਲਦੇ ਆ ਹੁਣ ਗਾਹਾਂ ਵੱਲ ਨੂੰ। ਤੇ ਨਹਾ ਤਾਂ ਭਾਈ ਆਪਾਂ ਪਿੱਛੇ ਪੈਟਰੋਲ ਪੰਪ ਤੇ ਲਏ ਸੀਗੇ ਤੇ ਉੱਥੇ ਆਪਾਂ ਕੱਪੜੇ ਨਹੀਂ ਬਦਲੇ ਸੀਗੇ। ਕੱਪੜੇ ਗਾਹਾਂ ਜਾ ਕੇ ਬਦਲਦੇ ਆ। ਇਹਨਾਂ ਚੋਂ ਭਾਈ ਸਮੈਲ ਮਾਰੀ ਜਾਂਦੀ ਆ ਹੁਣ। ਇਹ ਹੱਥ ਉੱਥੇ ਵੀ ਕਾਲੇ ਹੋ ਗਏ, ਹੱਥ ਉੱਥੇ ਵੀ ਧੋਵਾਂਗੇ ਜਾ ਕੇ। ਤੇ ਗਾਹਾਂ ਜਾ ਕੇ ਚਾਹ ਚੂ ਵੀ ਪੀਂਦੇ ਆ ਕੋਈ, ਉੱਥੇ ਜਾ ਕੇ ਕੱਪੜੇ ਬਦਲਾਂਗੇ ਤੇ ਚਾਹ ਪੀ ਲਾਂਗੇ। ਤੇ ਉੱਥੇ ਜਿਹੜੀ ਭਾਈ ਆਪਣੀ ਜਾ ਕੇ ਕੋਝੀਕੋਡ ਵਾਲੀ ਗੱਲ ਰੁਕੀ ਹੋਈ ਆ, ਉੱਥੇ ਜਾ ਕੇ ਉਹ ਸਾਂਝੀ ਕਰਾਂਗੇ ਆਪਾਂ। ਸਵੇਰ ਦੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਜਿਵੇਂ ਤੁਹਾਨੂੰ ਪਤਾ ਵੀ ਪਹਿਲਾਂ ਦੱਸਿਆ ਹੀ ਸੀਗਾ ਵੀ ਰਾਹ ਦੇ ਵਿੱਚ ਪੰਪ ਆ ਗਿਆ ਸੀਗਾ, ਉੱਥੇ ਨਹਾ ਧੋ ਲਏ ਸੀਗੇ ਤੇ ਕੱਪੜੇ ਜਿਹੜੇ ਆਪਣੇ ਬਦਲਣ ਵਾਲੇ ਰਹਿੰਦੇ ਸੀਗੇ, ਉਹੀ ਪਾ ਕੇ ਆ ਗਏ ਸੀਗੇ ਪੰਪ ਤੋਂ ਤੇ ਕੱਪੜੇ ਕੁੱਪੜੇ ਬਦਲ ਲਏ ਆਪਾਂ। ਹੁਣ ਗੱਲ ਕਰਦੇ ਹਾਂ ਜੀ ਉਹਦੇ ਕੋਚੀਕੋਡ ਸ਼ਹਿਰ ਦੀ। ਤੇ ਕੋਚੀਕੋਡ ਸ਼ਹਿਰ ਤੋਂ ਤੁਹਾਨੂੰ ਪਤਾ ਹੀ ਆਪਾਂ ਥਾਂ ਲੱਭਦੇ ਲੱਭਦੇ ਰਾਤ ਵੀ ਆਪਾਂ ਜਿਹੜਾ ਸੱਤ ਅੱਠ ਕਿਲੋਮੀਟਰ ਅੱਗੇ ਆ ਗਏ ਸੀਗੇ। ਤੇ ਉਸ ਤੋਂ ਬਾਅਦ ਕੋਝੀਕੋਡ ਆਪਾਂ ਨੂੰ ਜੇ ਜਾਣਾ ਪੈਣਾ ਸੀ, ਫਿਰ ਆਪਾਂ ਨੂੰ ਸੱਤ ਅੱਠ ਕਿਲੋਮੀਟਰ ਪਿੱਛੇ ਜਾਣਾ ਪੈਣਾ ਸੀਗਾ। ਤੇ ਜਦੋਂ ਪਿੱਛੇ ਜਾਂਦੇ ਤੇ ਫਿਰ ਬਈ ਦੇਖਣ ਵਾਲਾ ਵੀ ਕੋਈ ਐਡਾ ਖਾਸ ਬਹੁਤਾ ਕੁਝ ਹੈ ਨਹੀਂ ਸੀਗਾ ਕੋਝੀਕੋਡ ਦੇ ਵਿੱਚ। ਤੇ ਇੱਕ ਦੋ ਗੱਲਾਂ ਹੀ ਸੀਗੀਆਂ। ਇੱਕ ਤਾਂ ਉੱਥੇ ਬੀਚ ਸੀਗੀ, ਬੀਚ ਦੇਖਣ ਵਾਲੀ ਸੀਗੀ, ਕਹਿੰਦੇ ਰਾਤ ਨੂੰ ਉੱਥੇ ਵਾਹਵਾ ਇਕੱਠ ਜਿਹਾ ਹੁੰਦਾ ਗਾ। ਤੇ ਬੀਚਾਂ ਦਾ ਤੁਹਾਨੂੰ ਪਤਾ ਬਈ ਆਪਾਂ ਪਹਿਲਾਂ ਹੀ ਬਹੁਤ ਦਿਖਾਤੀਆਂ, ਤੇ ਆਪਦਾ ਵੀ ਹੁਣ ਚਿੱਤ ਨਹੀਂ ਕਰਦਾ ਬੀਚਾਂ ਬੂਚਾਂ ਤੇ ਜਾਣ ਦਾ। ਤੇ ਇੱਕ ਭਾਈ ਉੱਥੇ ਦਾ ਖਾਣਾ ਪੀਣਾ ਮਸ਼ਹੂਰ ਆ, ਤੇ ਚਿਕਨ ਬਿਰਿਆਨੀ ਜਿਹੜਾ ਉੱਥੋਂ ਦਾ ਪੂਰਾ ਮਸ਼ਹੂਰ ਆ। ਤੇ ਜ਼ਿਆਦਾ ਭਾਈ ਇੱਥੇ ਨੌਨ ਵੈਜ ਹੀ ਮਿਲਦਾ ਹੈਗਾ ਕੋਝੀਕੋਡ ਦੇ ਵਿੱਚ। ਬਾਕੀ ਪੂਰੇ ਕੇਰਲਾ ਦੇ ਵਿੱਚ ਹੀ ਨੌਨ ਵੈਜ ਜ਼ਿਆਦਾ ਚੱਲਦਾ ਹੈਗਾ, ਵੈਜ ਘੱਟ ਹੀ ਹੁੰਦਾ ਹੈਗਾ। ਰੋਟੀ ਪਾਣੀ ਤਾਂ ਭਾਈ ਆਪਾਂ ਕਦੇ ਦੇਖਿਆ ਨਹੀਂ ਇੱਥੇ ਵੀ ਰੋਟੀ ਬਣਾਈ ਜਾਂਦੇ ਆ ਇਹ।
അതിനകത്താളുണ്ട്. ഞാൻ
ਤੇ ਉਹ ਪਿੱਛੇ ਆਪਾਂ ਕੋਚੀ ਸ਼ਹਿਰ ਦੇ ਵਿੱਚ ਰੋਟੀ ਖਾਧੀ ਸੀਗੀ, ਉਸ ਤੋਂ ਬਾਅਦ ਆਪਾਂ ਰੋਟੀ ਨਹੀਂ ਖਾਧੀ। ਤੇ ਕੋਝੀਕੋਡ ਦੀ ਜੇ ਭਰਾ ਆਪਾਂ ਪੁਰਾਣੀ ਗੱਲ ਕਰੀਏ ਤੇ ਇੱਥੇ ਕਹਿੰਦੇ ਪੁਰਤਗਾਲੀ ਵੀ ਆਏ ਸੀਗੇ
ഞാനില്ലേ എല്ലാം നേന്ത്രത്തച്ഛനോ തമ്പേട്ടാ, എല്ലാം നേന്ത്രത്താവല്ലേ പോക്ക്.
ਕੋਝੀਕੋਡ ਸ਼ਹਿਰ ਦੇ ਵਿੱਚ, ਤੇ ਉਹਨਾਂ ਨੇ ਵੀ ਭਾਈ ਇੱਥੇ ਰਾਜ ਕੀਤਾ ਗਾ। ਤੇ ਉਦੋਂ ਦਾ ਭਾਈ ਇਹਦੇ ਵਿੱਚ ਕਹਿੰਦੇ ਪੁਰਾਣਾ ਇਤਿਹਾਸ ਦੇਖੇ ਤਾਂ ਇੱਥੇ ਮਸਾਲਿਆਂ ਦਾ ਵਪਾਰ ਵੀ ਬਹੁਤ ਹੁੰਦਾ ਸੀ ਕਹਿੰਦੇ। ਬਸ ਇਹੀ ਗੱਲਾਂ ਬਾਤਾਂ ਜਿਹੜੀਆਂ ਕੋਝੀਕੋਡ ਸ਼ਹਿਰ ਦੀਆਂ ਸੀਗੀਆਂ। ਤੇ ਮੈਨੂੰ ਲੱਗ ਰਿਹਾ ਭਾਈ ਵੀ ਪਾਪ ਲੱਗ ਰਿਹਾ ਆਪਾਂ ਨੂੰ ਕੋਝੀਕੋਡ ਸ਼ਹਿਰ ਨਾ ਦੇਖਣ ਦਾ, ਕਿਉਂਕਿ ਰਾਹ ਆਪਾਂ ਪੁੱਠਾ ਚੜ੍ਹੇ ਆਏ ਆ।
കംപ്ലീറ്റ് കറങ്ങി വരിക പഞ്ചാബിലെ ഉള്ളല്ലോ.
ਤੇ ਇਧਰਲੇ ਪਾਸੇ ਆ ਭਾਈ ਉਹ ਪਿੱਛੇ ਤੋਂ ਰਾਹ ਫੜਿਆ ਸੀਗਾ ਤੇ ਐਂ ਸੀਗਾ ਵੀ ਭਾਈ ਸਾਹਮਣੇ ਜਿਹੜਾ ਪੁਲ ਨਹੀਂ ਚੜ੍ਹਨਾ ਪਊ ਆਪਾਂ ਨੂੰ, ਵੀ ਥੱਲੇ ਥੱਲੇ ਨਿਕਲ ਜਾਂਗੇ। ਤੇ ਪਰ ਥੱਲੇ ਥੱਲੇ ਬਾਬਾ ਕਹਿੰਦਾ ਆ ਜਾਓ, ਕੋਈ ਗੱਲ ਨਹੀਂ, ਮੈਂ ਸਾਹਮਣੇ ਹੀ ਬੈਠਾ।
ਤੇ ਇੱਧਰ ਦੀ ਭਾਈ ਇਹ ਆ ਕੇ ਰਾਹ ਬੰਦ ਹੋ ਗਿਆ ਇੱਧਰ ਦੀ।
पकड़ना है भाई, पकड़ना है, हेल्प करना है।
नो अन्ना, हेल्प हम कर लेंगे जी। आप अपना नाम बता दो, क्या है?
हमारा नाम हम हमीद हमीद।
हमीर, हमीद के हमीर?
हमीद हमीद दिद।
अमीद दित, ठीक है।
हाँ।
अच्छा रहता है घर परिवार अच्छा?
ओ अभी कभी पहुंच जाएगा उधर?
चलो, हम चला जाएगा, दिसंबर में चला जाएगा।
कभी कभी बात करता है माँ का, बा माँ पूरा है।
हाँ हाँ, मम्मी है, पापा है, भाई है, भाभी है, सब कुछ है जी। चलो, आप यहाँ से है?
हाँ, इधर ही है हम, हमारा हमारा घर इधर ही है।
अच्छा, ये कौन सा गांव कौन सा है ये?
नंदी नंदी।
नंदी।
हाँ, नंदी।
ਬਾਈ ਵਾਹਵਾ ਜ਼ੋਰ ਲਾ ਕੇ ਬੋਲਦਾ ਗਾ।
ये छोटा टाउन है, कोइलांडी हो गया, अभी नंदी है, वडकरा, पയ്योली पയ്योली वडकरा।
ये। ਅੱਛਾ
ये कालीकट डिस्ट्रिक्ट है, डिस्ट्रिक्ट कालीकट।
ਅੱਛਾ, ਕੈਲੀਕਟ, ਠੀਕ ਹੈ।
हाँ।
ਤੇ ਇੱਕ ਗੱਲ ਭਾਈ ਤੁਹਾਨੂੰ ਹੋਰ ਦੱਸ ਦਈਏ, ਜਿਹੜਾ ਬਾਈ ਕੈਲੀਕਟ ਦਾ ਨਾਮ ਲੈ ਰਿਹਾ ਹੈਗਾ, ਇਹ ਕੋਜੀਕੋਡ ਦਾ ਹੀ ਹੁਣ ਵਾਲਾ ਨਾਮ ਆ। ਤੇ ਕੋਜੀਕੋਡ ਦਾ ਪੁਰਾਣਾ ਨਾਮ ਆ ਤੇ ਕੈਲੀਕਟ ਦਾ ਹੁਣ ਦਾ ਨਾਮ ਆ। ऐसी है ना जी? उसको कोजीकोड भी बोलते हैं ना?
हाँ, कोझिकोड कोझिकोड।
तो नया नाम है उसका ना भी कैलीकट?
नहीं, वो इंग्लिश में कालीकट।
इंग्लिश में कैलीकट।
हाँ, मला मलबारी में कोझिकोड।
ਅੱਛਾ, ਠੀਕ ਹੈ ਜੀ। ਬਾਈ ਦੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਅੰਗਰੇਜ਼ੀ ਦੇ ਵਿੱਚ ਨਾਮ ਹੈ ਕਹਿੰਦਾ ਉਹ ਕੈਲੀਕਟ ਆ, ਤੇ ਤੇ ਜਿਹੜਾ ਇਹਨਾਂ ਦੀ ਭਾਸ਼ਾ ਦੇ ਵਿੱਚ ਆ ਮਲਿਆਲਮ ਦੇ ਵਿੱਚ, ਉਹ ਕਹਿੰਦੇ ਆ ਭਾਈ ਕੋਜੀਕੋਡ। ਆ ਹੁਣ ਲੰਘਾ ਲਈਏ ਭਾਈ ਆਪਣੇ ਸਾਈਕਲ। ਤੇ ਸਾਈਕਲ ਭਾਈ ਆਪਣੇ ਸੰਦੀਪ ਬਾਈ ਆਪ ਹੀ ਲੰਘਾਈ ਜਾਂਦਾ, ਕਹਿੰਦੇ ਤੂੰ ਅੱਜ ਕੱਪੜੇ ਬਦਲ ਲਿਆ ਨਾ ਤੇ ਕੱਪੜੇ ਤੇਰੇ ਖਰਾਬ ਨਾ ਹੋ ਜਾਣ ਕਹਿੰਦੇ। ਲੰਘਾ ਦਿਓ ਜੀ, ਲੰਘਾ ਦਿਓ। ਅੱਜ ਆਪਾਂ ਜਾਣਾਗਾ ਜੀ ਕਨੂਰ, ਤੇ ਕਨੂਰ ਦੀ ਉੱਥੋਂ ਦੂਰੀ ਜਿੱਥੋਂ ਆਪਾਂ ਚੱਲੇ ਸੀਗੇ ਉੱਥੋਂ ਛਿਆਨਵੇਂ ਕਿਲੋਮੀਟਰ ਸੀਗੀ। ਤੇ ਜਿਹੜਾ ਰੋਡ ਜਾਂਦਾਗਾ ਕਨੂਰ ਨੂੰ, ਆਹੀ ਵਾਲਾ ਰੋਡ ਜਾਂਦਾਗਾ ਜੀ, ਐਨ ਐਚ ਛਿਆਹਠ ਰੋਡ। ਤੇ ਭਾਈ ਪਿੱਛੇ ਵਧੀਆ ਬਣਿਆ ਹੋਇਆ ਸੀਗਾ, ਜਿਹੜੇ ਤਾਂ ਆਪਾਂ ਰਾਤ ਆਏ ਆ ਕੋਝੀਕੋਡ ਤੱਕ ਬਹੁਤ ਸੋਹਣਾ ਰੋਡ ਬਣਿਆ ਹੋਇਆ ਸੀਗਾ। ਇਹ ਸਿਕਸ ਲਾਈਨ ਬਣੀ ਹੋਈ ਆ। ਤੇ ਅੱਗੇ ਭਾਈ ਹੋਰ ਇਹ ਰਾਹ ਬਣੀ ਜਾਂਦਾਗਾ। ਇਹ ਰਾਹ ਕੰਨਿਆ ਕੁਮਾਰੀ ਤੋਂ ਲੈ ਕੇ ਤੇ ਇਹ ਰਾਹ ਜਾਂਦਾਗਾ ਉਧਰ ਗੋਆ ਤੱਕ ਜੀ, ਗੋਆ ਮੁੰਬਈ ਤੱਕ ਜਾਂਦਾਗਾ। ਮੁੰਬਈ ਤੋਂ ਇਹ ਜਿਹੜਾ ਰੋਡ ਆ ਸ਼ੁਰੂ ਹੁੰਦਾ ਇਹ। ਤੇ ਥੋੜਾ ਜਿਹਾ ਔਖਾ ਹੋ ਜਾਂਦਾ ਭਾਈ ਕੰਮ, ਕਿਉਂਕਿ ਆਸੇ-ਪਾਸੇ ਵਿੰਗ ਵਲੇਵੇਂ ਜੇ ਖਾਣੇ ਪੈਂਦੇ ਤੇ ਚੜ੍ਹਾਈਆਂ ਜਿਹੀਆਂ ਆ ਜਾਂਦੀਆਂ ਨੇ। ਬਾਕੀ ਉਂਝ ਕੰਮ ਠੀਕ ਆ। ਅੱਜ ਗਰਮੀ ਹੈ ਨੀ ਗੀ ਜੀ, ਕਿਉਂਕਿ ਮੌਸਮ ਠੰਡਾ ਹੈਗਾ ਤੇ ਸਾਈਕਲ ਵੀ ਆਪਣੇ ਜਿਹੜੇ ਵਧੀਆ ਤੁਰੀ ਜਾਂਦੇ ਆ। ਆ ਕਦੇ ਕਦੇ ਇਹੋ ਜਿਹੇ ਢਲਾਣ ਆ ਜਾਂਦੀ ਆ ਤੇ ਸੌਖਾ ਜਿਹਾ ਹੋ ਜਾਂਦਾ ਕੰਮ।
ਤਕਰੀਬਨ ਤਕਰੀਬਨ ਬਈ ਇਹ ਸਾਰਾ ਰੋਡ ਹੀ ਇਦਾਂ ਦਾ ਹੈਗਾ, ਬਣੀ ਜਾਂਦਾ ਸਾਰਾ ਨਵਾਂ। ਕਿਤੋਂ ਕਿਤੋਂ ਦਾ ਬਈ ਇਹ ਰਾਹ ਜਿਹੜਾ ਐਨ ਐਚ ਛਿਆਹਠ ਹੈਗਾ, ਕਿਤੋਂ ਕਿਤੋਂ ਦਾ ਬਹੁਤ ਵਧੀਆ ਬਣਿਆ ਹੋਇਆ ਹੈਗਾ ਤੇ ਕਿਤੇ ਕਿਤੇ ਇਹਦਾ ਕੰਮ ਚੱਲ ਰਿਹਾ ਹੈਗਾ ਜੀ। ਥੋੜਾ ਜਿਹਾ ਇਹ ਪਹਾੜਾਂ ਨੂੰ ਕੱਟ ਕੇ ਬਣਾਈ ਜਾਂਦੇ ਆ ਇਹ ਰਾਹ, ਤੇ ਖਾਸਾ ਟਾਈਮ ਲੱਗ ਜੂ ਭਾਈ ਇਹਨੂੰ ਬਣਨ ਤੇ। ਤੇ ਜਿਹੜੇ ਵੀ ਆਪਣੀ ਵੀਡੀਓ ਦੇਖ ਰਿਹਾ, ਕਦੇ ਵੀ ਤੁਸੀਂ ਕੇਰਲਾ ਘੁੰਮਣ ਆਓ, ਅੱਜ ਤੋਂ ਪੰਜ ਸਾਲ ਬਾਅਦ, ਚਾਰ ਸਾਲ ਬਾਅਦ, ਤੇ ਜਦੋਂ ਵੀ ਆਓ ਉਹਨਾਂ ਨੂੰ ਇਹ ਰੂ ਰਾਹ ਪੂਰਾ ਤਿਆਰ ਹੋ ਜਾਊਗਾ। ਤੁਸੀਂ ਵੀ ਕੇਰਲਾ ਤੋਂ ਜਾਂ ਮੁੰਬਈ ਤੋਂ ਸਿੱਧਾ ਇਸ ਰੂਟ ਤੇ ਆ ਸਕਦੇ ਹੋ ਕੇਰਲਾ ਘੁੰਮਣ। ਤੇ ਨਾਲੇ ਤੁਹਾਡਾ ਜਿਹੜਾ ਕੰਨਿਆ ਕੁਮਾਰੀ ਜਿਹੜਾ ਆਪਣਾ ਲਾਸਟ ਪੁਆਇੰਟ ਹੈਗਾ ਇੰਡੀਆ ਦਾ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਇਸੇ ਰੋਡ ਤੇ। ਇਹ ਰੋਡ ਸਿੱਧਾ ਜਾਂਦਾ ਹੈਗਾ ਕੰਨਿਆ ਕੁਮਾਰੀ ਤੱਕ। ਤੇ ਹੁਣ ਤਾਂ ਭਾਈ ਰੋਡ ਇਹ ਖਰਾਬ ਹੀ ਆ ਹਨਾ, ਤੁਸੀਂ ਦੇਖ ਹੀ ਰਹੇ ਹੋ ਵੀ ਕਿਤੋਂ ਕਿਤੋਂ ਬਣਿਆ ਹੋਇਆ ਹੈਗਾ ਤੇ ਕਿਤੇ ਕਿਤੇ ਅਜੇ ਬਣ ਰਿਹਾ ਹੈਗਾ। ਜਦੋਂ ਨੂੰ ਭਾਈ ਤੁਸੀਂ ਆਉਣਾ ਹਨਾ ਟਾਈਮ ਕੱਢ ਕੇ, ਤੇ ਉਦੋਂ ਨੂੰ ਰੋਡ ਪੂਰਾ ਵਧੀਆ ਬਣ ਜੂਗਾ। ਤੇ ਹੈ ਵੀ ਨਹੀਂ ਕੋਈ ਛੋਟਾ ਮੋਟਾ ਰੋਡ ਹੋਊਗਾ, ਪੂਰਾ ਸਿਕਸ ਲਾਈਨ ਰੋਡ ਆ, ਵੱਡਾ ਰੋਡ, ਜਿਵੇਂ ਆਪਣੇ ਭਾਰਤਮਾਲਾ ਬਣਿਆ ਹੋਇਆ ਹੈਗਾ ਤੇ ਉਦਾਂ ਦਾ ਹੀ ਇਹ ਰੋਡ ਬਣਿਆ ਹੋਇਆ ਹੈਗਾ। ਤੇ ਇੱਥੇ ਰੋਕਿਆ ਸੀ ਸਾਈਕਲ ਪੰਜ ਮਿੰਟ ਭਾਈ, ਪਾਣੀ ਪੂਣੀ ਪੀ ਲਈਏ ਤੇ ਫੇਰ ਚੱਲਦੇ ਹਾਂ ਅੱਗੇ ਵੱਲ। ਇੱਕ ਭਾਈ ਆਪਣਾ ਜਿਹੜਾ ਸਾਈਕਲ ਨਾ ਥੋੜਾ ਜਿਹਾ ਅੜਵਾਈਆਂ ਜਿਹਾ ਕੱਢਣ ਲੱਗ ਜਾਂਦਾ, ਖੜਦਾ ਨਹੀਂ ਚੱਜ ਨਾਲ। ਤੇ ਖੜ ਜਾ ਜ਼ਾਲਮਾ, ਖੜ ਜਾ, ਲੱਗਦਾ ਇਹਦਾ ਸਟੈਂਡ ਵੈਲਡ ਕਰਾਉਣਾ ਪਊ। ਖੜ ਗਿਆ ਜੀ, ਖੜ ਗਿਆ। ਤੇ ਪਾਣੀ ਪੂਣੀ ਪੀ ਲਈਏ ਜੀ, ਫਿਰ ਅੱਗੇ ਦਾ ਸਫ਼ਰ ਜਿਹੜਾ ਤੈਅ ਕਰਦੇ ਹਾਂ। ਤੇ ਹਜੇ ਤੱਕ ਆਪਾਂ ਨੂੰ ਚਾਹ ਨਹੀਂ ਮਿਲੀ, ਤੇ ਗਾਹਾਂ ਕੋਈ ਚਾਹ ਚੂ ਵਾਲਾ ਟੱਕਰੇ ਤਾਂ ਚਾਹ ਪੀਂਦੇ ਆ ਪਹਿਲਾਂ ਸਾਰਾ ਤੋਂ।
ਪਤਾ ਨਹੀਂ ਇਹ ਕੀ ਕੁਛ ਖਾਂਦੇ, ਕੀ ਨਹੀਂ। ਆਪ ਵੀ ਕਹਿੰਦੇ ਭਾਈ ਆਪਾਂ ਚੰਗਾ ਹੀ ਖਾਂਦੇ ਹੈਗੇ। ਹੁਣ ਆਪਾਂ ਇਹਨਾਂ ਨੂੰ ਕਹਾਂਗੇ ਸਾਗ ਖਾਓ, ਇਹ ਆਪਾਂ ਨੂੰ ਕਹਿਣਗੇ ਆ ਪਤਾ ਨਹੀਂ ਕੀ ਆਖਣਗੇ, ਕੱਖ ਵੱਢ ਕੇ ਤੇ ਰਹਿਣਾ ਰਹਿਣਾ ਖਾਈ ਜਾਂਦੇ ਹੈਗੇ ਨਾ। ਉਸ ਹਿਸਾਬ ਨਾਲ ਆਪਾਂ ਨੂੰ ਇਹਨਾਂ ਦਾ ਖਾਣਾ ਕੀ ਲੱਗਦਾ ਵੀ ਆਹ ਪਤਾ ਨਹੀਂ ਕੀ ਖਾਈ ਜਾਂਦੇ ਆ। ਬੋਲੀ ਇਹਨਾਂ ਦੀ ਵੀ ਮਰਿਆਦਾ, ਚਾਹੇ ਕੋਈ ਛੋਟਾ ਕੰਮ ਕਰਦਾ, ਚਾਹੇ ਕੋਈ ਵੱਡਾ ਕੰਮ ਕਰਦਾ, ਅੰਗਰੇਜ਼ੀ ਸਾਰੇ।
ਚੱਲੇ ਆਉਣੇ ਆ ਜੀ ਆਪਣੀ ਮੱਠੀ ਮੱਠੀ ਚਾਲ ਦੇ ਵਿੱਚ। ਤੇ ਤੁਹਾਨੂੰ ਪਤਾ ਬਈ ਰੋਡ ਦਾ ਕੰਮ ਅਜੇ ਚੱਲ ਰਿਹਾ ਹਨਾ, ਤੇ ਕਿਤੇ ਰੋਡ ਬਣ ਰਿਹਾ ਹੈਗਾ, ਕਿਤੇ ਬਣ ਚੁੱਕਿਆ ਹੈਗਾ, ਅੱਧਾ ਪਚੱਧਾ ਜਿਹਾ ਕੰਮ ਹੈਗਾ। ਤੇ ਥੋੜੀ ਜਿਹੀ ਆਪਾਂ ਨੂੰ ਮੁਸ਼ਕਲ ਹੋ ਰਹੀ ਹੈ ਕਿਉਂਕਿ ਕੱਚਾ ਜਿਹਾ ਵਿੱਚ ਦੀ ਰਾਹ ਆ ਜਾਂਦਾ ਤੇ ਫਿਰ ਸਾਈਕਲ ਖੜਕ ਖੜਕ ਵੱਜਦੇ ਆ, ਫਿਰ ਉਹ ਉਨੀ ਸਪੀਡ ਜੀ ਘੱਟ ਜਾਂਦੀ ਹੈ ਸਾਈਕਲ ਦੀ, ਤੇ ਗੇਅਰ ਜਿਹੜੇ ਬਦਲ ਬਦਲ ਕੇ ਪਾਉਣੇ ਪੈਂਦੇ ਆਪਾਂ ਨੂੰ। ਤੇ ਸਾਹਮਣੇ ਆ ਸ਼ਹਿਰ ਦਾ ਨਾਮ ਹੈਗਾ ਜੀ ਅਜੀਊਰ, ਅਜੀਊਰ ਇਸ ਸ਼ਹਿਰ ਦਾ ਨਾਮ ਆ। ਤੇ ਇਧਰਲੇ ਪਾਸੇ ਸਾਹਮਣੇ ਭਾਈ ਦੁਕਾਨ ਆਈ ਆ ਚਾਹ ਵਾਲੀ। ਤੇ ਆ ਥਕਾਵਟ ਜੀ ਹੋਈ ਜਾਂਦੀ ਆ, ਤੇ ਆਪਾਂ ਅੱਜ ਚਾਹ ਨਹੀਂ ਤੇ ਕੌਫੀ ਬੋਲੀ ਹੋਈ ਹੈ ਜੀ, ਤੇ ਕੌਫੀ ਪੀਂਦੇ ਆ ਤੇ ਫਿਰ ਚੱਲਦੇ ਆ। ਆ ਬੇਕਰੀ ਦਾ ਨਾਮ ਹੈਗਾ ਜੀ ਸਨ ਬੇਕਰੀ।
ਤੁਹਾਨੂੰ ਪਤਾ ਬਾਈ ਜਿਵੇਂ ਰੋਡ ਨਵਾਂ ਬਣੀ ਜਾਂਦਾ ਹਨਾ, ਜਿਵੇਂ ਕਿ ਨਵੇਂ ਰੋਡ ਦੇ ਉੱਪਰ ਭਾਈ ਮਿੱਟੀ ਘੱਟਾ ਆਮ ਹੀ ਹੁੰਦਾ ਹਨਾ, ਤੇ ਇਸੇ ਤਰ੍ਹਾਂ ਦਾ ਇਹ ਰੋਡ ਆ ਤੇ ਮਿੱਟੀ ਘੱਟਾ ਪੂਰਾ ਇਸ ਰੋਡ ਤੇ। ਜਦੋਂ ਕੋਲ ਦੀ ਕੋਈ ਵੀ ਸਾਧਨ ਲੰਘਦਾ ਤੇ ਮਿੱਟੀ ਮੂੰਹ ਤੇ ਉੱਤੇ ਪੈਂਦੀ ਆ ਉੱਡ ਉੱਡ। ਮਸਾਂ ਹੀ ਅੱਜ ਨਹਾਤੇ ਸੀਗੇ ਦੋ ਦਿਨਾਂ ਬਾਅਦ, ਤੇ ਅੱਜ ਫੇਰ ਉਹੋ ਜਿਹਾ ਹਾਲ ਹੋ ਗਿਆ। ਤੇ ਮੂੰਹ ਦਾ ਹਾਲ ਵੀ ਤੁਸੀਂ ਦੇਖ ਹੀ ਲਿਓ ਵੀ ਭਾਈ ਸੱਚੀ ਇੱਥੇ ਰੇਤਾ ਉੱਡ ਉੱਡ ਪੈਂਦਾ ਹੁੰਦਾ, ਅੱਖਾਂ ਦੇ ਵਿੱਚ ਵੀ ਪੈਂਦਾ ਗਾ, ਤੇ ਅੱਖਾਂ ਦੇ ਵਿੱਚ ਵੀ ਜਿਹੜੀ ਰੜਕ ਪੈਂਦੀ ਆ। ਤੇ ਚੱਲਦੇ ਆ ਬੇਕਰੀ ਦੇ ਅੰਦਰ, ਤੇ ਮੂੰਹ ਵੀ ਧੋਨੇ ਆ ਪਹਿਲਾਂ, ਫਿਰ ਆਪਾਂ ਕੌਫੀ ਪੀਂਦੇ ਆ, ਤੇ ਫਿਰ ਚੱਲਦੇ ਆ ਅੱਗੇ ਵੱਲ ਨੂੰ। ਤੇ ਕਨੂਰ ਆਪਣਾ ਇੱਥੋਂ ਥੋੜਾ ਹੀ ਰਹਿ ਗਿਆ ਗਾ, ਤੇ ਕਾਫੀ ਜਿਹੜਾ ਆਪਾਂ ਅੱਜ ਪੈਂਡਾ ਖਿੱਚ ਲਿਆਏ ਆ। ਇਧਰਲੇ ਪਾਸੇ ਨਾਲ ਹੀ ਆ ਸਬਜ਼ੀ ਦੀ ਦੁਕਾਨ ਸੀਗੀ ਜੀ। ਤੇ ਲਓ ਜੀ ਅੰਨਾ, ਇਧਰਲੇ ਪਾਸੇ ਭਾਈ ਆਹ ਗੰਢੇ ਤੇ ਆਪਾਂ ਆਲੂ ਲੈ ਲਿਆ, ਤੇ ਜਿਹੜਾ ਅੱਜ ਖਾਣਾ ਪੀਣਾ ਆਪਾਂ ਖੁਦ ਹੀ ਬਣਾਵਾਂਗੇ, ਚੌਲ ਬਣਾਵਾਂਗੇ। ਤੇ ਇੱਥੋਂ ਆਲੂ ਗੰਢੇ ਮਿਲੇ ਆਪਾਂ ਨੂੰ, ਤੇ ਸਾਹਮਣੇ ਮੂੰਗੀ ਭਾਈ ਹੈਗੀ ਆ, ਪਰ ਮੋਟੀ ਆ ਉਹ। ਤੇ ਗਾਹਾਂ ਤੋਂ ਆਪਾਂ ਮੂੰਗੀ ਲੈ ਲਾਂਗੇ, ਪਤਲੀ ਮੂੰਗੀ ਹੁੰਦੀ ਆ ਜਿਹੜੀ, ਮਸਰ ਮੂੰਗੀ ਜਿਹਨੂੰ ਕਹਿੰਦੇ ਆ, ਤੇ ਉਹ ਥੋੜੀ ਜਿਹੀ ਜਲਦੀ ਬਣ ਜੂਗੀ। ਤੇ ਆਪਣੇ ਇਹਨਾਂ ਤੇ ਵੀਹ ਰੁਪਏ ਲੱਗੇ ਆ ਜੀ, ਸਸਤਾ ਹੀ ਆ ਕੰਮ। ਪਹੁੰਚ ਗਏ ਆ ਬਈ ਆਪਾਂ ਜਿੱਥੇ ਅੱਜ ਰਾਤ ਕੱਟਣੀ ਆ। ਤੇ ਜਿੱਥੇ ਆਪਾਂ ਅੱਜ ਰਾਤ ਕੱਟਣੀ ਆ ਉਹ ਹੈਗੀ ਬੀਚ ਭਾਈ। ਤੇ ਇਹ ਬਹੁਤ ਲੰਮੀ ਜਿਹੜੀ ਪਾਰਕ ਬਣੀ ਹੋਈ ਆ, ਤੇ ਹੁਣ ਤਾਂ ਥੋੜੇ ਮੋਟੇ ਘਰਾਂ ਘਰਾਂ ਨੂੰ ਹੋ ਗਏ, ਪਹਿਲਾਂ ਇੱਥੇ ਬਹੁਤ ਜਿਹੜਾ ਰਸ਼ ਸੀਗਾ, ਤੇ ਆਪਾਂ ਵੀ ਭਾਈ ਰਸ਼ ਘੱਟ ਹੀ ਦੇਖੀ ਜਾਂਦੇ ਸੀ ਵੀ ਕੋਈ ਚੱਲ ਆਸੇ ਪਾਸੇ ਹੋਵੇ ਤੇ ਆਪਾਂ ਆਪਣਾ ਟੈਂਟ ਲਾਈਏ, ਹੈ ਨਾ। ਤੇ ਇਧਰਲੇ ਪਾਸੇ ਉਹ ਬਾਈ ਸਿਕਿਉਰਿਟੀ ਗਾਰਡ ਹੈਗਾ, ਉਹ ਕਹਿੰਦਾ ਭਾਈ ਤੈਨੂੰ ਟੈਂਟ ਲਾਉਣਾ ਪਊ ਤਾਂ ਬਾਰਾਂ ਵਜੇ ਤੋਂ ਬਾਅਦ ਲਾਉਣਾ ਪਊਗਾ। ਤੇ ਹੁਣ ਭਾਈ ਬੈਠੇ ਬਿਠਾਇਆ ਸਾਢੇ ਗਿਆਰਾਂ ਆਪਣੇ ਹੋ ਹੀ ਗਏ ਆ, ਤੇ ਅੱਧਾ ਘੰਟਾ ਬਸ ਹੋਰ ਆਪਾਂ ਇੰਤਜ਼ਾਰ ਕਰਨਾ ਗਾ, ਤੇ ਫਿਰ ਟੈਂਟ ਜਿਹੜਾ ਆਪਣਾ ਕੱਸ ਦਾਂਗੇ ਇਧਰਲੇ ਪਾਸੇ। ਬਾਈ ਕਹਿੰਦਾ ਉਸ ਪਾਸੇ ਟੈਂਟ ਲਾ ਲਿਓ। ਤੇ ਆਪਾਂ ਸਵੇਰੇ ਸਵੇਰੇ ਇੱਕ ਬੀਚ ਛੱਡ ਕੇ ਆਏ ਸੀਗੇ ਕੋਝੀਕੋਡ ਵਾਲੀ, ਕਹਿੰਦੇ ਬਈ ਉੱਥੇ ਇਕੱਲੀ ਇੱਕ ਬੀਚ ਹੀ ਸੀਗੀ ਦੇਖਣ ਵਾਸਤੇ, ਉਹ ਆਪਾਂ ਤਾਂ ਨਹੀਂ ਗਏ ਵੀ ਬੀਚ ਆਪਾਂ ਬਹੁਤ ਦਿਖਾਤੀਆਂ ਹਨਾ। ਤੇ ਇਧਰਲੇ ਪਾਸੇ ਭਾਈ ਮੱਥੇ ਆ ਕੇ ਬੀਚ ਹੀ ਵੱਜੀ ਆ, ਕਹਿੰਦੇ ਇੱਕ ਛੱਡ ਕੇ ਆਏ ਹੋ ਤੇ ਦੂਜੀ ਤੁਹਾਡੇ ਸਾਹਮਣੇ ਲਿਆਵਾਂਗੇ ਬੀਚ। ਇਧਰਲੇ ਪਾਸੇ ਆ ਬੀਚ ਆ ਜੀ, ਤੇ ਇਹ ਪਰ ਬੀਚ ਬਹੁਤ ਸੋਹਣੀ ਬੀਚ ਆ ਜੀ।
ਰਾਤ ਨੂੰ ਦੇਖਣੀ ਦੀ ਹੋਣੀ, ਤੇ ਬੀਚ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ ਕੱਲ੍ਹ ਦੀ ਵੀਡੀਓ ਦੇ ਵਿੱਚ। ਤੇ ਅੱਜ ਤਾਂ ਫਿਲਹਾਲ ਭਾਈ ਆਪਾਂ ਇੱਥੇ ਟੈਂਟ ਹੀ ਲਾਵਾਂਗੇ। ਤੇ ਗੱਲ ਜਿਹੜੀ ਪਿੱਛੇ ਆਪਾਂ ਖਾਣੇ ਪੀਣੇ ਦੇ ਕਰੀ ਜਾਂਦੇ ਸੀ, ਖਾਣਾ ਪੀਣਾ ਆਪਾਂ ਆਪ ਬਣਾਵਾਂਗੇ ਹਨਾ ਜਾ ਕੇ, ਤੇ ਉਹ ਭਾਈ ਆਪਣੇ ਤੋਂ ਬਣਿਆ ਨਹੀਂ, ਕਿਉਂਕਿ ਇੱਥੇ ਬਣਾਉਣ ਨਹੀਂ ਦਿੱਤਾ ਇਹਨਾਂ ਨੇ। ਰਹਿਣ ਲਈ ਥਾਂ ਬੜੀ ਮੁਸ਼ਕਲ ਨਾਲ ਦਿੱਤੀ ਆ ਭਾਈ, ਆਪਾਂ ਮਿਹਨਤ ਤਰ ਮਿਹਨਤਾਂ ਤਰਲੇ ਕੀਤੇ ਆ, ਤੇ ਫਿਰ ਕਹਿੰਦੇ ਕੋਈ ਗੱਲ ਨਹੀਂ, ਰਹਿ ਲਓ ਚੱਲ। ਤੇ ਟੈਂਟ ਕਹਿੰਦਾ ਭਾਈ ਇੱਧਰ ਆਪਦਾ ਪਾਸੇ ਆਪਦੇ ਲਾ ਲਿਓ ਹਨਾ, ਤੇ ਸਵੇਰੇ ਕਹਿੰਦਾ ਜਲਦੀ ਉੱਠ ਪਿਓ ਕਹਿੰਦਾ, ਤੇ ਆਪਾਂ ਵੀ ਭਾਈ ਸਵੇਰੇ ਜਲਦੀ ਉੱਠਾਂਗੇ ਤੇ ਟੈਂਟ ਟੁੰਟ ਕੱਸ ਕੇ ਭਾਈ ਸਵੇਰੇ ਆਪਣਾ, ਤੇ ਜਿਹੜਾ ਚਾਵਲ ਲੈ ਕੇ ਆਏ ਸੀ ਆਪਾਂ, ਤੇ ਸਵੇਰੇ ਉੱਠ ਕੇ ਉਹ ਚਾਵਲ ਬਣਾਵਾਂਗੇ ਤੇ ਸਵੇਰੇ ਖਾ ਪੀ ਲਾਂਗੇ ਹਨਾ ਢਿੱਡ ਭਰ ਕੇ। ਤੇ ਉਹ ਸਾਹਮਣੇ ਦੁਕਾਨ ਸੀਗੀ ਕੁਛ, ਉਹ ਤੋਂ ਥੋੜ੍ਹਾ ਮੋਟਾ ਖਾ ਲਿਆ ਸੀਗਾ, ਤੇ ਇੱਕ ਦੋ ਵਾਰੀ ਚਾਹ ਪੀ ਲਈ ਸੀਗੀ, ਤੇ ਉਸ ਤੋਂ ਮੁੜ ਕੇ ਟਕਾ ਬਸ ਢਿੱਡ ਦਾ ਹੁਣੇ। ਤੇ ਹੁਣ ਅੱਧਾ ਘੰਟਾ ਬਸ ਹੋਰ ਕੱਢਣਾ ਹੈਗਾ ਜੀ। ਪਹਿਲਾਂ ਤਾਂ ਵਧੀਆ ਰੌਣਕ ਸੀਗੀ, ਪਹਿਲਾਂ ਤਾਂ ਵਧੀਆ ਆਪਣੇ ਕੋਲ ਕਦੇ ਕੋਈ ਆ ਕੇ ਖੜ੍ਹ ਗਿਆ, ਕਦੇ ਕੋਈ ਆ ਕੇ ਖੜ੍ਹ ਗਿਆ, ਟਾਈਮ ਪਾਸ ਜਿਹਾ ਹੋਈ ਗਿਆ। ਪਰ ਹੁਣ ਸਾਰੇ ਜਿਵੇਂ ਖਿੰਡਰ ਗਏ ਆ ਨਾ, ਤੇ ਹੁਣ ਆਪਣਾ ਵੀ ਚਿੱਤ ਲੱਗਣੋਂ ਹਟ ਗਿਆ। ਤੇ ਬੀਚ ਦਾ ਤੁਸੀਂ ਆਸਾ ਪਾਸਾ ਦੇਖੋਗੇ ਤਾਂ ਬਹੁਤ ਸੋਹਣਾ ਜਿਹੜਾ ਰਾਤ ਦੀ ਪਾਰਕ ਬਣੀ ਹੋਈ ਆ, ਜਿਹੜਾ ਰਾਤ ਵਾਲਾ ਵਿਊ ਹੈਗਾ ਇੱਥੋਂ ਦਾ ਬਹੁਤ ਸੋਹਣਾ ਵਿਊ ਆ। ਤੇ ਬਾਕੀ ਭਾਈ ਆਪਾਂ ਨੂੰ ਸਵੇਰੇ ਇੱਥੋਂ ਦਾ ਪਤਾ ਲੱਗੂਗਾ ਵੀ ਕੀ ਗੱਲਬਾਤ ਆ ਨਾ ਇੱਥੋਂ ਦੀ। ਤੇ ਵੈਸੇ ਤਾਂ ਆਹ ਵਾਲੀ ਬੀਚ ਆ ਜੀ, ਲੰਮੀ ਬੀਚ ਹੈਗੀ ਆ, ਕਹਿੰਦੇ ਗੱਡੀਆਂ ਗੁੱਡੀਆਂ ਵੀ ਚੱਲਦੀਆਂ ਇਹ 'ਤੇ, ਡਰਾਈਵ ਵੀ ਬੰਦੇ ਕਰਦੇ ਆ ਇਹ 'ਤੇ, ਮੋਟਰਸਾਈਕਲ ਹੋ ਗਈਆਂ, ਗੱਡੀਆਂ ਹੋ ਗਈਆਂ। ਤੇ ਚਲੋ ਸਵੇਰੇ ਦਿਨ ਚੜੂਗਾ ਜੀ, ਤੇ ਸਵੇਰੇ ਆਪਾਂ ਤੁਹਾਨੂੰ ਉਹ ਚੀਜ਼ਾਂ ਦਿਖਾਵਾਂਗੇ ਤੇ ਆਪ ਵੀ ਦੇਖਾਂਗੇ ਸਵੇਰੇ, ਕਿਉਂਕਿ ਰਾਤ ਨੂੰ ਹਨੇਰੇ 'ਚ ਹੁਣ ਕੁਛ ਨਹੀਂ ਦਿਖਦਾ ਹੈਗਾ ਜੀ। ਤੇ ਇਸ ਬੀਚ ਦਾ ਨਾਮ ਹੈਗਾ ਜੀ ਮੁਜ਼ਾਪੀ ਲਗੜ ਬੀਚ। ਸਾਰੀਆਂ ਗੱਲਾਂ ਬਾਤਾਂ ਆਪਾਂ ਸਵੇਰੇ ਸਾਂਝੀਆਂ ਕਰਾਂਗੇ। ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ ਜੀ। ਤੇ ਸੱਚ ਇੱਕ ਬਾਈ ਦਾ ਆਪਾਂ ਨੂੰ ਫੋਨ ਆਇਆ ਸੀਗਾ ਜੀ, ਬਾਈ ਦਾ ਨਾਮ ਹੈਗਾ ਜੀ ਗੁਰਦੀਪ, ਗੁਰਦੀਪ ਬੁੱਟਰ, ਬਾਈ ਮੁਕਤਸਰ ਤੋਂ ਆ। ਕਹਿੰਦੇ ਭਾਈ ਆਪਣਾ ਨਾਮ ਬੋਲ ਦਿਓ ਅੱਜ ਜ਼ਰੂਰ ਆਪਣੇ ਬਲੌਗ ਦੇ ਵਿੱਚ। ਤੇ ਲਓ ਭਾਈ ਜੀ ਆਪਣਾ ਤੁਹਾਡਾ ਨਾਮ ਬੋਲਤਾ ਆਪਾਂ। ਤੇ ਬਹੁਤ ਵਧੀਆ ਬਾਈ ਨੇ ਆਪਾਂ ਨੂੰ ਜਿਹੜਾ ਡੇਲੀ ਆਪਾਂ ਨੂੰ ਫੋਨ ਕਰਕੇ ਹਾਲ ਚਾਲ ਆਪਣਾ ਪੁੱਛਦੇ ਆ। ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੇ ਤੁਸੀਂ ਵੀ ਬਹੁਤ ਪਿਆਰ ਦਿੰਦੇ ਹੋ। ਤੇ ਅੱਜ ਦੀ ਵੀਡੀਓ ਆਪਣੀ ਇੱਥੇ ਹੀ ਸਮਾਪਤ ਹੁੰਦੀ ਆ, ਤੇ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ। ਅੱਜ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।